ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਡਰਾਈਵਰ ਲਾਇਸੈਂਸ ਟੈਸਟ ਦੀ ਰੀਸਿਟ ਫ੍ਰੀ ਜੋ ਕਿ ਸੀ, ਹੁਣ ਉਹ ਖਤਮ ਕਰ ਦਿੱਤੀ ਜਾਵੇਗੀ। ਜੀ ਹਾਂ, ਸਰਕਾਰ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ। 8 ਜੁਲਾਈ ਤੋਂ ਬਾਅਦ ਜੇਕਰ ਤੁਸੀਂ ਡਰਾਈਵਰ ਲਾਇਸੈਂਸ ਟੈਸਟ ਦੇ ਲਈ ਬੁੱਕ ਕਰ ਰਹੇ ਹੋ ਤਾਂ ਸਿਰਫ ਇੱਕ ਵਾਰ ਹੀ ਫ੍ਰੀ ਰੀਸਿਟ ਮਿਲੇਗਾ, ਉਸ ਤੋਂ ਬਾਅਦ ਤੁਹਾਨੂੰ ਇਸ ਦੀ ਫੀਸ ਦੇਣੀ ਪਵੇਗੀ। ਕਲਾਸ 1 ਦੇ ਟੈਸਟ, ਭਾਵੇਂ ਉਹ ਥਿਊਰੀ ਹੋਵੇ ਜਾਂ ਫਿਰ ਪ੍ਰੈਕਟੀਕਲ, ਇੱਕ ਵਾਰ ਹੀ ਤੁਹਾਨੂੰ ਸਿਰਫ ਫ੍ਰੀ ਰੀਸਿਟ ਮਿਲੇਗੀ। ਉਸ ਤੋਂ ਬਾਅਦ ਤੁਹਾਨੂੰ ਇਸ ਦੇ ਟੈਸਟ ਦੀ ਫੀਸ ਦੇਣੀ ਪਵੇਗੀ। ਜੇਕਰ ਕੋਈ ਓਵਰਸੀਜ਼ ਦਾ ਲਾਇਸੈਂਸ ਕਨਵਰਟ ਕਰਾਉਣਾ ਚਾਹੁੰਦਾ ਹੈ ਤਾਂ ਉਸ ਦੇ ਲਈ ਕੋਈ ਵੀ ਫ੍ਰੀ ਰੀਸਿਟ ਨਹੀਂ ਹੋਵੇਗੀ। ਜੇਕਰ ਉਹ ਫੇਲ ਹੁੰਦੇ ਨੇ ਤਾਂ ਉਹਨਾਂ ਨੂੰ ਦੁਬਾਰਾ ਰੀਸਿਟ ਕਰਨ ਦੇ ਲਈ ਫੀਸ ਦੇਣੀ ਪਵੇਗੀ। ਦੱਸ ਜਾਣੇ ਕਿ ਲੇਬਰ ਸਰਕਾਰ ਦੇ ਵੱਲੋਂ ਬੀਤੇ ਸਾਲ ਇਸ ਫ੍ਰੀ ਰੀਸਿਟ ਦੇ ਸਿਸਟਮ ਨੂੰ ਲਿਆਂਦਾ ਗਿਆ ਸੀ, ਜਿਸ ਤੋਂ ਬਾਅਦ ਇਹ ਟੈਸਟ ਬੁੱਕ ਕਰਨ ਦੇ ਲਈ 13 ਦਿਨ ਤੋਂ ਲੈ ਕੇ 60 ਦਿਨ ਤੱਕ ਦਾ ਸਮਾਂ ਜਿਹੜੇ ਉਡੀਕ ਕੀਤੀ ਜਾ ਰਹੀ ਸੀ। ਕਈ ਜਗ੍ਹਾਵਾਂ ਦੇ ਉੱਤੇ ਤਾਂ 2-2, 3-3 ਮਹੀਨੇ ਇਸ ਟੈਸਟ ਦੀ ਡੇਟ ਨਹੀਂ ਮਿਲਦੀ ਸੀ। ਇਸ ਸਭ ਨੂੰ ਘਟਾਉਣ ਦੇ ਲਈ ਟਰਾਂਸਪੋਰਟ ਮਿਨਿਸਟਰ ਸਿਮੀਅਨ ਬਰਾਊਨ ਦੇ ਮੁਤਾਬਕ ਇਸ ਸਭ ਨੂੰ ਸਹੀ ਕਰਨ ਦੇ ਲਈ ਅਜਿਹਾ ਫੈਸਲਾ ਲੈਣਾ ਜ਼ਰੂਰੀ ਸੀ ਤੇ ਅੱਜ ਤੋਂ ਬਾਅਦ ਅਜਿਹਾ ਨਹੀਂ ਹੋਵੇਗਾ।